ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਸੱਸ ਮੇਰੀ ਨੇ ਨੱਥਾਂ ਪਾ ਕੇ ਟੱਬਰੀ ਕਿੱਲੇ ਬੱਧੀ। ਸੱਸ ਮੇਰੀ ਨੇ ਨੱਥਾਂ ਪਾ ਕੇ ਟੱਬਰੀ ਕਿੱਲੇ ਬੱਧੀ। ਆਪ ਤਾਂ ਖਾਂਦੇ ਛੇ ਛੇ ਮੰਨੀਆਂ, ਮੈਨੂੰ ਅੱਧੀ ਟਿੱਕੀ। ਆਪ ਤਾਂ ਖਾਂਦੇ ਛੇ ਛੇ ਮੰਨੀਆਂ, ਮੈਨੂੰ ਅੱਧੀ ਟਿੱਕੀ। ਆਪ ਝੁਲਸਦੇ ਕਣਕ ਫਾਰਮੀ, ਮੈਨੂੰ ਮੱਕੀ ਚਿੱਟੀ। ਆਪ ਝੁਲਸਦੇ ਕਣਕ ਫਾਰਮੀ, ਮੈਨੂੰ ਮੱਕੀ ਚਿੱਟੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਜੇ ਮੈਂ ਥੱਕ ਕੇ ਡੁਸਕਣ ਲੱਗਾ, ਬੋਲੇ ਮਕਰਾਂ ਪਿੱਟੀ। ਜੇ ਮੈਂ ਥੱਕ ਕੇ ਡੁਸਕਣ ਲੱਗਾ, ਬੋਲੇ ਮਕਰਾਂ ਪਿੱਟੀ। ਸਦਕੇ ਜਾਵਾਂ ਤੂੰ ਕਿਉਂ ਹੋ ਗਈ ਪੂਣੀ ਵਰਗੀ ਚਿੱਟੀ। ਸਦਕੇ ਜਾਵਾਂ ਤੂੰ ਕਿਉਂ ਹੋ ਗਈ ਪੂਣੀ ਵਰਗੀ ਚਿੱਟੀ। ਛੱਡ velna ਝੋਨਾ ਛੱਟ ਲੈ, ਮੈਨੂੰ ਲੱਗਦੀ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਨਰਮਾ ਦੇਸੀ ਵੇਲ ਮੁਕਾਵੇ, ਖੜਿਆ ਝੋਨਾ ਸਾਰਾ। ਨਰਮਾ ਦੇਸੀ ਵੇਲ ਮੁਕਾਵੇ, ਖੜਿਆ ਝੋਨਾ ਸਾਰਾ। ਸੱਸ ਕਹੇ ਤੇਰੇ ਸਹੁਰੇ ਤਾਈਂ ਹੋਇਆ ਰਹੇ ਅਫਾਰਾ। ਸੱਸ ਕਹੇ ਤੇਰੇ ਸਹੁਰੇ ਤਾਈਂ ਹੋਇਆ ਰਹੇ ਅਫਾਰਾ। ਨੂੰਹੇ ਪੀੜ ਦਾ ਮਨ ਪਕਾਣਾ, ਸੋਈ ਰੁੱਤਾਂ ਤੂੰ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਘਰ ਆਵੇ ਪਰਦੇਸੀ ਢੋਲਾ, ਰੋ ਰੋ ਹਾਲ ਸੁਣਾਵਾਂ। ਘਰ ਆਵੇ ਪਰਦੇਸੀ ਢੋਲਾ, ਰੋ ਰੋ ਹਾਲ ਸੁਣਾਵਾਂ। ਸੁੱਟ ਕੇ ਮਣ ਮਣ ਦੇ ਅੱਥਰੂ, ਰੱਜ ਰੱਜ ਗਲ ਲੱਗ ਜਾਵਾਂ। ਮਾਂ ਅਸਾਂ ਨੂੰ ਵਸਣ ਨਾ ਦਿੰਦੀ, ਨਣਦ ਮੇਰੀ ਏ ਸੱਚੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ। ਕਰੀਰ ਦਾ velna ਮੈਂ ਵੇਲ ਵੇਲ ਥੱਕੀ।